ਆਏ ਹਾਏ, ਇਹ ਕੀ ਡਈ ਕਰਨ, ਅਚਾਰ ਲੱਗੀ ਪਾਉਣ?
ਹਾਂਜੀ, ਮੈਂ ਸੋਚਿਆ ਵੀ ਮਿਰਚਾਂ ਬੜੀਆਂ ਹੀ ਲੱਗੀਆਂ ਸੀ ਤੇ ਮੈਂ ਲਾਹ ਕੇ ਨਾ ਤੇ ਧੋ ਧਾ ਕੇ ਸੁਕਾ ਕੇ ਤੇ ਮੈਂ ਕਿਹਾ ਚੱਲ ਅਚਾਰ ਪਾ ਲੈਨੀ ਥੋੜਾ ਜਿਹਾ।
ਚੱਲ ਵਧੀਆ ਕੀਤਾ ਜੀ, ਅੰਬ ਦਾ ਵੀ ਪੈ ਗਿਆ ਸੀ ਅੱਗੇ ਹਨਾ, ਤੇ ਨਿੰਬੂ ਦਾ ਵੀ ਹੈਗਾ ਨਾ ਆਪਣੇ ਕੋਲ, ਤੇ ਆ ਮਿਰਚਾਂ ਦਾ ਵੀ ਹੋ ਗਿਆ, ਤੇ ਚੱਲ ਵਧੀਆ ਵਾ, ਨਾਲੇ ਕਦੇ ਕਦੇ ਬੰਦੇ ਦਾ ਜੀ ਕਰ ਪੈਂਦਾ ਦੂਜਾ ਅਚਾਰ ਖਾਣ ਨੂੰ, ਤੇ ਵਧੀਆ ਵਾ। ਨਾਲੇ ਮੈਂ ਵੇਖਣ ਡਿਆ ਹਾਂ ਵੀ ਉਹ ਪਿੰਦਰ ਹੋਣੀ ਲੰਘੇ ਲਾਗੋਂ ਦੀ, ਕਿੱਥੇ ਗਏ ਆ?
ਅੱਛਾ, ਤੁਹਾਡੇ ਲਾਗੋਂ ਨਹੀਂ ਲੰਘੇ ਤੇ ਤੁਹਾਡੇ ਲਾਗੇ ਖਲੋਤੇ ਨਹੀਂ ਫਿਰ?
ਨਹੀਂ, ਖਲੋਤੇ ਨਹੀਂ, ਉਹ ਰਮਾ ਰਮੀ ਨਿਕਲ ਗਏ।
ਉਹਨਾਂ ਦਾ ਕਿਤੇ ਫਿਰ ਧਿਆਨ ਤੇ ਨਿਗਾ ਪਿਆ ਹੋਣਾ, ਉਹਦਾ ਕੀ ਦੱਸਾਂ।
ਹਾਂ।
ਉਹ ਸ਼ਦੈਨ ਨੇ ਕਿਤੇ ਆਪਣੀ ਭਰਜਾਈ ਨੂੰ ਫੋਨ ਕਰਕੇ ਦੱਸਿਆ ਆਪਣੇ ਵੱਲੋਂ।
ਨਵ ਨੇ?
ਆਹ।
ਹੂੰ।
ਤੇ ਉਹ ਮਾਂ ਨੇ ਕਰ ਲਿਆ ਫਿਕਰ ਜ਼ਿਆਦਾ।
ਅੱਛਾ।
ਉਹ ਤੇ ਮੇਰੇ ਹਿਸਾਬ ਨਾਲ ਬਿਮਾਰ ਹੋ ਗਈ ਏ। ਉਹ ਵਿਚਾਰੀ ਨੂੰ ਪਤਾ ਲੱਗਾ, ਉਹ ਫਿਰ ਹੁਣ ਆਂਦੀ ਮੰਮੀ ਮੈਂ ਹੋਵਾਂ। ਮੈਂ ਚੱਲ ਕੋਈ ਨਹੀਂ ਪੁੱਤ, ਹੋਇਆ ਹੌਸਲਾ ਹੀ ਆ ਨਾ, ਹੁਣ ਫਿਰ ਕੀ ਕਰਨਾ।
ਚਲੋ ਇਹ ਆ ਵੀ ਹੁਕਮ ਤੇ ਉੱਪਰ ਵਾਲੇ ਦਾ ਹੀ ਚੱਲਦਾ ਵਾ, ਪਰ ਹੁਣ ਇੰਨਾ ਫਿਕਰ ਕਰਕੇ ਤੇ ਬਿਮਾਰ ਹੋਣ ਦੀ ਕੀ ਲੋੜ ਵਾ? ਪਹਿਲਾਂ ਪੁੱਠੇ ਕੰਮ 'ਚ ਪੈ ਗਈ ਕਿ ਤੂੰ ਅਗਲਿਆਂ ਨੂੰ ਕਰਨ ਦੇ। ਹੁਣ ਲਾਮਾ ਤੇ ਸਾਰੀ ਉਮਰ ਇਹੋ ਰਹਿਣਾ ਨਾ ਵੀ ਇਹਨਾਂ ਨੇ ਏਜੰਟ ਲੱਭ ਕੇ ਦਿੱਤਾ ਸੀ ਤੇ ਉੱਥੇ ਕੰਮ ਨਹੀਂ ਹੋਇਆ।
ਚੱਲ ਕੋਈ ਗੱਲ ਨਹੀਂ, ਉਹ ਉਹਦੀ ਮਾਂ ਵਾ, ਐਡੀ ਵੀ ਨਹੀਂ ਗੱਲ, ਉਹਨੂੰ ਭਲਾ ਉਹਦਾ ਕਿਹੜਾ ਦੁੱਖ ਨਹੀਂਗਾ।
ਉਹ ਅਸੀਂ ਕੀ ਕਹਿਤਾ ਵਾ, ਅਸੀਂ ਤਾਂ ਹੁਣ ਸਬਰ ਹੀ ਕਰ ਲਿਆ, ਹੋਰ ਕੀ ਕਰੀਏ ਹੁਣ ਫਿਰ।
ਹੁਣ ਆਪਣੀ ਨੂੰਹ ਦੇ ਹੁੰਦਿਆਂ ਨਾ ਇਦਾਂ ਦੀਆਂ ਗੱਲਾਂ ਕਰਿਓ।
ਮੈਂ ਤੇਰੇ ਸਾਹਮਣੇ ਕਰਨ ਡਿਆ ਵਾਂ, ਇੱਥੇ ਨੂੰਹ ਨਹੀਂ ਗੀ ਬੈਠੀ।
ਚੰਗਾ ਬਾਬਾ, ਤੁਸੀਂ ਤੇ ਓਦਾਂ ਨਾ ਭੱਜ ਕੇ ਅਗਲੇ ਬੰਦੇ ਨੂੰ ਪੈ ਜਾਂਦੇ ਜੀ, ਏਦਾਂ ਵੀ ਨਾ ਕਰਿਆ ਕਰੋ।
ਚੱਲ ਛੱਡ ਸਾਰੀਆਂ ਗੱਲਾਂ ਤੇ ਮੈਂ ਦਵਾਈ ਖਾਣੀ ਆ, ਮੈਨੂੰ ਘੁੱਟ ਕੇ ਦੁੱਧ ਗਰਮ ਕਰ ਦੇ। ਆ ਤੇਰਾ ਤੇ ਕੰਮ ਜ਼ਿਆਦਾ, ਟਾਈਮ ਬੜਾ ਲੱਗਣਾ।
ਮੈਨੂੰ ਨਾ ਹੁਣ 10 ਮਿੰਟ ਟਾਈਮ ਦਿਓ, ਮੇਰੇ ਹੁਣ ਹੱਥ ਹੋਏ ਮਿਰਚਾਂ ਵਾਲੇ, ਮੈਂ ਕੱਟ ਕੇ ਤੇ ਫਿਰ ਤੁਹਾਨੂੰ ਦੁੱਧ ਗਰਮ ਕਰਕੇ ਦਿੰਨੀ ਆ।
ਚੱਲ ਕੱਟ ਲੈ, ਮਿੰਟੋ ਮਿੰਟੀ ਮੁਕਾ ਕੰਮ ਤੇ ਮੁੜ ਕੇ ਲਿਆਈ, ਮੈਂ ਅੰਦਰ ਹੀ ਆ, ਹੈਂ।
ਕੋਈ ਨਹੀਂ, ਕੋਈ ਨਹੀਂ, ਚੱਲੋ।
ਆ ਮੇਰੇ ਦਵਾਈ ਦਾ ਟਾਈਮ ਨਾ ਲੰਘ ਜੇ।
ਫਿਰ ਮੈਂ ਇੱਕ ਵਾਰੀ ਭਾਂਡੇ ਭੁੰਡੇ ਧੋ ਲਏ ਨਾ ਤੇ ਹੱਥ ਮਿਰਚਾਂ ਵਾਲੇ ਹਟ ਜਾਣਗੇ, ਤੇ ਓਦਾਂ ਫਿਰ ਪਤਾ ਨਹੀਂ ਹੁੰਦਾ ਕਿ ਅੱਖਾਂ ਉੱਖਾਂ ਨੂੰ ਲੱਗ ਜਾਂਦੇ ਨੇ। ਸ਼ਰਨ, ਸ਼ਰਨ ਪੁੱਤ ਇੱਧਰ ਆ। ਖਰੇ ਕਿੱਥੇ ਬਹਿ ਜਾਂਦੀ ਏ, ਆਵਾਜ਼ ਵੀ ਨਹੀਂ ਦਿੰਦੀ ਹੈਗੀ।
ਆਈ ਮੰਮੀ। ਹਾਂਜੀ, ਦੱਸੋ।
ਇੱਕ ਕੰਮ ਕਰ, ਜਾਂ ਤਾਂ ਮਿਰਚਾਂ ਕੱਟ ਦੇ, ਨਹੀਂ ਤਾਂ ਆਪਣੇ ਪਿਓ ਨੂੰ ਨਾ ਦੁੱਧ ਗਰਮ ਕਰ ਦੇ ਨਾ, ਦਵਾਈ ਖਾਣੀ ਹੈ।
ਕੋਈ ਨਹੀਂ ਮੰਮੀ, ਤੁਹਾਡੇ ਤੇ ਹੁਣ ਹੱਥ ਹੋਏ ਆ ਮਿਰਚਾਂ ਵਾਲੇ, ਤੁਸੀਂ ਇਹ ਕਰ ਲਓ ਹਾਂ ਤੇ ਮੈਂ ਡੈਡ ਨੂੰ ਦੁੱਧ ਗਰਮ ਕਰਕੇ ਦੇ ਦਿੰਨੀ ਆ।
ਜਾ ਕਰ ਦੇ ਮੇਰੀ ਧੀ ਦੁੱਧ ਗਰਮ, ਹੈਂ।
ਚੱਲ ਕੋਈ ਨਹੀਂ ਮੰਮੀ, ਮੈਂ ਕਰ ਦਿੰਨੀ ਆ।
ਤੇ ਹੋਰ ਨਾ ਕਿਸੇ ਪਾਸੇ ਲੱਗ ਜੀਂ ਮੇਰੀ ਧੀ।
ਨਹੀਂ ਨਹੀਂ, ਪਹਿਲਾਂ ਉਹੀ ਕਰ ਦਿੰਨੀ ਡੈਡ ਨੂੰ ਦੁੱਧ।
ਚੰਗਾ ਪੁੱਤ, ਚੰਗਾ।
ਹਾਏ ਹਾਏ, ਕਮਲੀ ਜਿਹੀ ਕਿਤੇ ਟੈਨਸ਼ਨ ਨਾ ਲੈਂਦੀ ਹੋਵੇ, ਲਾਗੇ ਹੋਵੇ ਤੇ ਕਿਤੇ ਹੌਸਲਾ ਹੀ ਦੇ ਦਾਂ ਉਹਨੂੰ ਮੈਂ।
ਕੀ ਸੋਚਣ ਡਏ ਜੇ ਮੰਮੀ?
ਪੁੱਤ, ਸੋਚਣਾ ਸੱਚਣਾ ਕੀ ਆ,
ਬਸ ਕੁਛ ਨਹੀਂ, ਉਹੋ ਹੀ ਔਂਤਰਾ ਦਿਮਾਗ ਚੋਂ ਜਾਣ ਨੀ ਗਾ ਡਿਆ।
ਉਹ ਚੱਲ ਟੈਨਸ਼ਨ ਨਾ ਲਓ ਇੰਨੀ। ਤੇ ਅਮਨ ਨੇ ਰੋਟੀ ਰਾਟੀ ਖਵਾ ਲਈ ਕਿ ਨਹੀਂ?
ਨਹੀਂ ਪੁੱਤ, ਅਮਨ ਨੇ ਤੇ ਮੇਰਾ ਬੜਾ ਹੀ ਕੀਤਾ ਵਾ।
ਠੀਕ ਹੈ।
ਵਿਚਾਰੀ ਨੇ ਨਾ ਲੱਤਾਂ ਵੀ ਘੁੱਟੀਆਂ ਆਣ ਕੇ, ਪੈਰਾਂ ਨੂੰ ਮਾਲਿਸ਼ ਵੀ ਕੀਤੀ ਆ। ਜਿੰਨਾ ਉਹ ਕਰਨ ਡਈ ਆ ਨਾ, ਹੋ ਸਕਦਾ ਨਾ ਵੀ ਇੱਥੇ ਹੁੰਦੀ ਤਾਂ ਉਹ ਵੀ ਇੰਨਾ ਨਾ ਹੀ ਕਰਦੀ।
ਆਹੋ, ਮੈਂ ਪੁੱਛ ਕੇ ਆਵਾਂ, ਨਹੀਂ ਤੇ ਮੈਂ ਫਿਰ ਰੋਟੀ ਰਾਟੀ ਫੜਾ ਦਾਂ।
ਨਹੀਂ ਨਹੀਂ ਪੁੱਤ, ਤੈਨੂੰ ਕੋਈ ਲੋੜ ਨਹੀਂ ਰੋਟੀ ਫੜਾਉਣ ਦੀ, ਮੇਰੀ ਨੂੰਹ ਸਭ ਕੁਝ ਕਰਨ ਡਈ ਆ।
ਨਹੀਂ।
ਬੜੀ ਚੰਗੀ ਆ ਵਿਚਾਰੀ।
ਚਲੋ ਵਧੀਆ ਆ ਗਿਆ।
ਮੈਂ ਹੀ ਵਿਚਾਰੀ ਨੂੰ ਭੱਜ ਭੱਜ ਕੇ ਪੈਂਦੀ ਰਹੀ ਆ, ਮੈਂ ਹੀ ਨਹੀਂ ਸਮਝਿਆ। ਹੁਣ ਪਤਾ ਲੱਗਾ ਨਾ ਵੀ ਕੌਣ ਔਖੇ ਵੇਲੇ ਕੰਮ ਆਉਂਦਾ ਵਾ।
ਚਲੋ ਮੰਮੀ, ਮੈਂ ਤੁਹਾਨੂੰ ਕਹਿਣਾ ਹੁੰਦਾ ਸੀ ਨਾ ਵੀ ਆਖਰ ਤੇ ਇਹਨੇ ਹੀ ਕੰਮ ਆਉਣਾ ਵਾ, ਨਵ ਨੇ ਤਾਂ ਆਪਣੇ ਪਿੰਡ ਹੀ ਚੱਲ ਜਾਣਾ ਸੀ।
ਗੱਲ ਤੇ ਪੁੱਤ ਤੇਰੀ ਸੱਚੀ ਆ, ਪਰ ਮੈਂ ਵੀ ਥੋੜੀ ਜੀ ਨਾ ਸਮਝਣ ਵਿੱਚ ਲੇਟ ਹੋ ਗਈ। ਚੱਲ ਕੋਈ ਗੱਲ ਨਹੀਂ, ਹੁਣ ਪਤਾ ਤਾਂ ਲੱਗ ਗਿਆ ਨਾ ਵੀ ਮੇਰੀ ਧੀਆਂ ਵਰਗੀ ਨੂੰਹ ਆ।
ਚਲੋ ਟੈਨਸ਼ਨ ਨਾ ਲਿਆ ਕਰੋ, ਹੁਣ ਜੋ ਹੋ ਗਿਆ ਹੋ ਗਿਆ।
ਚੱਲ ਮੈਨੂੰ ਉਹ ਤੇ ਗੱਲ ਛੱਡ, ਆ ਹੱਥ ਤੇ ਕੀ ਕਰਾਇਆ ਈ ਓ?
ਓਏ ਮੰਮੀ, ਮੇਰਾ ਵੀ ਧਿਆਨ ਉਧਰ ਹੀ।
ਅੱਛਾ।
ਤੇ ਉਹ ਦਾਤਰੀ ਵੱਜ ਗਈ ਹੈ।
ਹਾਏ ਹਾਏ, ਵੀ ਤੂੰ ਵੀ ਕਮਲਾ ਹੀ ਆ, ਐਦਾਂ ਨਾ ਕਰਿਆ ਕਰ, ਧਿਆਨ ਨਾਲ ਕੰਮ ਕਰਿਆ ਕਰ।
ਮੈਂ ਵੀ ਆਨਾ ਸੀ ਕਿਤੇ ਬਾਹਰ ਦਾ ਕੰਮ ਬਣ ਜਾਂਦਾ।
ਚੱਲ ਕੋਈ ਨਹੀਂ ਪੁੱਤ, ਜਦੋਂ ਦਾਣਾ ਪਾਣੀ ਹੋਇਆ ਨਾ, ਆਪੇ ਹੀ ਬਣ ਜਾਣਾ ਵਾ, ਟੈਨਸ਼ਨ ਨਾ ਲੈ ਕਿਸੇ ਗੱਲ ਦੀ।
ਕਿੰਨਾ ਕੁ ਚਿਰ ਮੰਮੀ ਟੈਨਸ਼ਨ ਨਾ ਲਵਾਂ?
ਚੱਲ ਪੁੱਤ, ਮੈਂ ਟੈਨਸ਼ਨ ਲਈ ਆ ਤੇ ਪੈ ਗਈ ਆ ਨਾ ਮੰਜੇ ਤੇ, ਵੇਖ ਲਾ, ਟੈਨਸ਼ਨ ਲੈ ਕੇ ਅੰਤਰੇ ਕਿਹੜੀ ਗੱਲ ਬਣ ਜਾਣੀ ਆ। ਕੋਈ ਨਹੀਂ, ਨਵ ਨੂੰ ਕਵਾਂਗੇ ਫੇਰ ਲਾ ਫਾਈਲ, ਕੁਛ ਨਹੀਂ ਹੋਇਆ, ਅਜੇ ਕਿਹੜੀ ਉਮਰ ਲੰਘ ਗਈ ਆ। ਕੋਈ ਨਹੀਂ ਪੁੱਤ, ਸਾਰੇ ਕੰਮ ਬਣ ਜਾਣੇ ਆ।
ਚਲੋ ਕੋਈ ਗੱਲ ਨਹੀਂ ਫਿਰ।
ਹੁਣ ਨਾ ਮੇਰਾ ਪੁੱਤ ਸੋਚੀਂ ਬਹੁਤਾ ਤੇ, ਚੰਗਾ?
ਨਹੀਂ ਨਹੀਂ, ਮੈਂ ਨਹੀਂ ਸੋਚਦਾ।
ਪੁੱਤ, ਆ ਵਿਖਾਲ ਹਾਂ ਹੱਥ ਮੈਨੂੰ, ਡਾਕਟਰ ਨੂੰ ਵਿਖਾ ਲਿਆ ਈ ਓ? ਡਾਕਟਰ ਕੋਲ ਜਾ ਤੇ ਟੀਕਾ ਟੂਕਾ ਲਵਾ ਕੇ ਆ।
ਉਹ ਨਹੀਂ ਮੰਮੀ, ਉੱਥੇ ਜਦੋਂ ਦਾਤਰੀ ਵੱਜੀ ਸੀ ਨਾ, ਤੇ ਮੈਂ ਪਹਿਲੀ ਜੀ ਪੱਟੀ ਕਰ ਲਈ ਸੀ ਪਰਨੇ ਨਾਲੋਂ ਲਾਹ ਕੇ। ਚੱਲ ਇੰਨਾ ਸ਼ੁਕਰ ਸੀ ਪਰਨਾ ਬੱਧਾ ਸੀ ਤੇ ਕੱਪੜਾ ਕੰਮ ਆ ਗਿਆ, ਨਹੀਂ ਤੇ ਓਦਾਂ ਕਿੱਥੋਂ ਲੈਣਾ ਸੀ।
ਚੱਲ ਉਹ ਤੇ ਠੀਕ ਆ ਪੁੱਤ, ਪਰ ਨਾ ਚਾਨਣੀ ਦਾ ਟੀਕਾ ਲਵਾ, ਇਹ ਨਾ ਹੋਵੇ ਤੂੰ ਜਾਵੇਂ ਨਾ ਡਾਕਟਰ ਕੋਲ। ਅੱਜ ਕੱਲ ਵਿਧਾਨ ਹੋ ਜਾਂਦੇ ਝੱਟ ਹੀ, ਸਮਾਂ ਬੜਾ ਮਾੜਾ ਚੱਲਣ ਡਿਆ।
ਨਹੀਂ ਮੰਮੀ, ਮੈਂ ਹੁਣ ਨਾ ਪਹਿਲਾਂ ਲਵਾ ਕੇ ਹੀ ਆਉਣਾ ਟੀਕਾ, ਫੇਰ ਹੀ ਕਰਦਾ ਕੰਮ ਕੋਈ।
ਫੇਰ ਹੀ ਕੋਈ ਕੰਮ ਕਰੀਂ, ਆਰਾਮ ਆਉਣ ਵਾਲਾ ਬਣੂਗਾ ਨਾਲੇ। ਨਾਲੇ ਦਵਾਈ ਲੈ ਆ ਉਹਦੇ ਕੋਲ।
ਠੀਕ ਹੈ, ਕੋਈ ਨਹੀਂ, ਮੈਂ ਜਾ ਆਉਣਾ।
ਜਾ ਮੇਰਾ ਪੁੱਤ, ਲੈ ਆ ਫਿਰ ਦਵਾਈ। ਹਾਏ ਹਾਏ, ਹੈਗਾ ਤੇ ਇਹ ਵੀ ਸੱਚਾ ਹੀ ਆਪਣੀ ਥਾਂ ਤੇ। ਕੀ ਕਰੇ ਵਿਚਾਰਾ, ਕਿੰਨਾ ਟਾਈਮ ਤੇ ਹੋ ਗਿਆ ਵਾ, ਕਿਸੇ ਪਾਸੇ ਗੱਲ ਹੀ ਨਹੀਂ ਬਣਦੀ। ਪਰ ਹੁਣ ਕੀ ਕਰੀਏ, ਹਮ ਤੇਰੀ ਕਿਸਮਤ ਇਦਾਂ ਦੀ ਆ। ਕੁੜੀ ਨੂੰ ਪੜ੍ਹਾਇਆ ਸੀਗਾ ਵੀ ਚੱਲ ਕੁੜੀ ਬਾਹਰ ਜਾਊ ਕਿਤੇ ਮੁੰਡਾ ਵੀ ਚੱਲ ਜੂਗਾ ਮਗਰੇ ਹੀ, ਪਰ ਉਹਦੇ ਵੀ ਕਰਮ ਢਿੱਲੇ ਲੱਗਦੇ ਮੈਨੂੰ ਤੇ। ਰੱਬਾ ਸੁਣ ਲਾ ਕਿਤੇ ਸਾਡੀ ਗਰੀਬਾਂ ਦੀ।
ਲੱਗਦਾ ਆ ਗਏ ਆ, ਬਾਅਦ ਚ ਵਿੱਚ ਧੋਨੀ ਆ ਭਾਂਡੇ। ਲੱਗਦਾ ਆ ਗਏ ਆ। ਆਜੋ।
ਚਲੋ ਜੀ।
ਏਦਾਂ ਕਰਨੀ ਆ, ਪਾਣੀ ਦੇ ਕੇ ਨਾ ਤੇ ਭਾਬੀ ਸ਼ਰਨ ਨੂੰ ਉਠਾਉਣੀ ਆ, ਉਹਨਾਂ ਨੂੰ ਪਤਾ ਹੀ ਨਹੀਂ ਵੀ ਲਵ ਆਇਆ ਵਾ।
ਗੁਰਲੀਨ।
ਹਾਂਜੀ।
ਮੰਮੀ ਹੁਣੀ ਕਿੱਥੇ ਗਏ ਆ? ਦਿਖਣ ਨਹੀਂ ਡੇ ਕੋਈ।
ਮੰਮੀ ਹੁਣੀ ਉਹ ਬਾਹਰ ਬੈਠੇ ਹੋਣੇ ਆ ਉਧਰ ਪਰਲੀ ਸਾਈਡ ਸ਼ਨੀ ਭਾਜੀ ਲਾਗੇ, ਤੇ ਡੈਡੀ ਪੈਲੀ ਚੋਂ ਆਏ ਹੁਣੇ ਜੇ ਤੇ ਲੰਮੇ ਪੈ ਗਏ ਜੇ, ਤੇ ਪਿੰਦਰ ਭਾਜੀ ਤੇ ਭਾਬੀ ਗਏ ਨੇ ਸਹੁਰੇ ਆਪਣੇ।
ਅੱਛਾ ਅੱਛਾ, ਮੈਂ ਵੀ ਆਖਾਂ ਤਦੇ ਦਿਖਣ ਨਹੀਂ ਡਿਆ, ਸਾਰੇ ਜਾਣੇ ਕਿੱਥੇ ਚਲ ਗਏ ਆ?
ਜਾਣਾ ਕਿੱਥੇ ਆ, ਸਾਰੇ ਜਾਣੇ ਘਰੇ ਹੀ ਆ। ਤੇ ਤੁਸੀਂ ਰੋਟੀ ਖਾਧੀ ਸਵੇਰ ਦੀ?
ਹਾਂ ਗੁਰਲੀਨ, ਰੋਟੀ ਮੈਂ ਖਾ ਕੇ ਆਇਆ।
ਐਵੇਂ ਝੱਕਦੇ ਨਾ ਰਿਓ, ਜੇ ਨਹੀਂ ਰੋਟੀ ਖਾਧੀ ਤੇ ਮੈਂ ਲੈ ਆਉਣੀ ਹੁਣੇ।
ਲੈ ਦੱਸ ਗੁਰਲੀਨ, ਤੇਥੋਂ ਮੈਂ ਕਦ ਲਈ ਝੱਕਣਾ ਵਾ? ਜੇ ਖਾਣੀ ਹੁੰਦੀ ਤੇ ਮੈਂ ਕਹਿ ਦੇਣਾ ਸੀ। ਤੇ ਨਾਲੇ ਆਪਣਾ ਘਰ ਵਾ, ਇੱਥੇ ਸੰਗ ਸ਼ਰਮ ਵਾਲੀ ਗੱਲ ਨਹੀਂ ਕੋਈ ਹੈਗੀ।
ਚਲੋ ਤੁਸੀਂ ਨਾ ਇੱਥੇ ਬਹੋ ਤੇ ਮੈਂ ਨਾ ਮੰਮੀ ਨਾਲ ਸੱਦ ਕੇ ਲਿਆਈ, ਨਾਲ ਚਾਹ ਚੂਹ ਬਣਾ ਕੇ ਲਿਆਈ।
ਚੱਲ ਲੈ ਆ।
ਭਾਬੀ ਜੀ।
ਹਾਂ ਗੁਰਲੀਨ।
ਮੈਂ ਕਹਿਣ ਡਈ ਜੇ ਲਵ ਆਇਆ ਤੇ ਚਾਹ ਚੂਹ ਬਣਾ ਲੈਣੀ ਸੀ।
ਤੇ ਇਦਾਂ ਕਰ ਹਾਂ, ਤੂੰ ਬਣਾ ਲਾ ਹਾਂ ਚਾਹ। ਮੇਰਾ ਨਾ ਸਰੀਰ ਨੀਗਾ ਠੀਕ ਆ, ਮੈਨੂੰ ਬੀਪੀ ਜਿਹਾ ਘਟਿਆ ਲੱਗਣ ਡਿਆ ਵਾ।
ਭਾਬੀ, ਬਣਾਉਣ ਨੂੰ ਤੇ ਮੈਂ ਬਣਾ ਲੈਂਦੀ, ਤੇ ਜਵਾਈ ਭਾਈ ਕੀ ਆਖੇਗਾ ਵੀ ਮੈਨੂੰ ਪੁੱਛ ਗਿਆ ਸ਼ਹਿਰ ਨਹੀਂ ਆ, ਨਾਲੇ ਮੰਮੀ ਹੁਣੇ ਵੀ ਨੀ ਇੱਥੇ ਹੈਗੇ, ਉਹ ਵੀ ਮਗਰ ਬੈਠੇ ਆ ਤੇ ਮੈਂ ਆਵਾਜ਼ ਮਾਰ ਕੇ ਲਿਆਉਣੀ ਆ। ਤੇ ਤੁਸੀਂ ਨਾ ਦਵਾਈ ਖਾ ਲਓ ਤੇ ਕੋਈ ਗੱਲ ਨੀ, ਠੀਕ ਹੋ ਜਾਣਾ ਵਾ।
ਮੇਰਾ ਸਿਰ ਬੜਾ ਪੀੜ ਕਰਨ ਡਿਆ, ਮੈਂ ਤੈਨੂੰ ਤਾਂ ਕਹਿਣ ਡਈ, ਉਹ ਤਾਂ ਮੈਂ ਬਣਾ ਹੀ ਦੇਣੀ ਸੀਗੀ। ਮੈਂ ਘੜੀ ਕੁ ਲੰਮੇ ਪੈ ਜਾਣੀ, ਠਹਿਰ ਕੇ ਮੈਂ ਰੋਟੀ ਪਾਣੀ ਦਾ ਕਰ ਦਿੰਨੀ ਆ।
ਭਾਬੀ, ਜਿੱਦਾਂ ਮਰਜ਼ੀ ਹੈ ਨਾ, ਚਾਹ ਤੁਹਾਨੂੰ ਬਣਾਉਣੀ ਪੈਣੀ ਆ, ਫੇਰ ਰੋਟੀ ਬਣਾਇਓ। ਤੇ ਜਾਓ ਦੋ ਉੱਠ ਕੇ ਤੇ ਦਵਾਈ ਖਾ ਲਓ, ਦਵਾਈ ਖਾਵਾਂਗੇ ਤਾਂ ਅਸਰ ਹੋਏਗਾ।
ਖਾ ਲੈਨੀ ਆ ਦਵਾਈ, ਖਾ ਲੈਨੀ ਆ। ਹਾਏ ਮੈਂ ਕੀ ਕਰਾਂ, ਇੰਨੀ ਮੈਂ ਬਿਮਾਰ ਨੂੰ ਦੱਸ ਇਹਨੂੰ ਕੋਈ ਪਤਾ ਨਹੀਂ ਹੈਗਾ। ਇੰਨਾ ਮੇਰਾ ਸਿਰ ਪਾਟਣ ਡਿਆ, ਮੈਨੂੰ ਤਾਂ ਹੀ ਕਹਿਣ ਡਈ ਆ। ਕਿੱਦਾਂ ਡਈ ਇਹ ਤਾਂ ਚਾਹ ਤੁਹਾਨੂੰ ਬਣਾਉਣੀ ਪੈਣੀ ਆ, ਬੰਦਾ ਇੰਨਾ ਕੁ ਤੇ ਕੰਮ ਕਰ ਹੀ ਸਕਦਾ। ਆਖ ਤੇਰਾ ਘਰ ਵਾਲਾ ਤੂੰ ਚਾਹ ਬਣਾ ਕੇ ਨਹੀਂ ਪਿਆ ਸਕਦੀ? ਹੱਦ ਹੋ ਗਈ ਇਹਦੇ ਵਾਲੀ। ਮੈਂ ਕਹਿਣ ਡਈ ਵੀ ਮੈਂ ਨਾ ਹੀ ਪਾਪਾ ਦੀ ਭਾਗੀਦਾਰ ਬਣਾ, ਪਰ ਇਹਨੇ ਨਹੀਂ ਮੈਨੂੰ ਤੇਰਾ ਬਹਿਣ ਦੇਣਾ ਹੈਗਾ। ਇਹ ਕਹਿੰਦੇ ਵੀ ਜਿੰਨਾ ਚਿਰ ਤੂੰ ਕੁਛ ਕਰੇਂਗੀ ਨਾ, ਓਨਾ ਚਿਰ ਮੈਂ ਵੀ ਨਹੀਂ ਹਟਣਾ। ਕੋਈ ਨਹੀਂ, ਕਰਨੀ ਫਿਰ ਤੇਰਾ ਇਲਾਜ। ਮੈਂ ਕਹਿਣ ਡਈ ਹਾਂ ਵੀ ਕੁਛ ਨਾ ਹੀ ਕਰਾਂ, ਕੋਈ ਗੱਲ ਨਹੀਂ। ਸਿਆਪਾ ਖਾਨਾ, ਇਹ ਕੁੜੀ ਨੇ ਨਾ ਮੈਨੂੰ ਸੁੱਕਣੇ ਪਾਇਆ ਹੁਣ। ਇੱਕ ਤੇ ਨਾ ਇਹਨੇ ਮੈਨੂੰ ਬੜਾ ਖਪਾਇਆ ਵਾ, ਇਹਦਾ ਵੀ ਇਲਾਜ ਕਰਨਾ ਪੈਣਾ ਵਾ। ਲਾਉਂਦੀ ਆ ਕੋਈ ਸਕੀਮ ਇਹਦੀ ਵੀ। ਸਿਆਪਾ ਨਾ ਹੋਵੇ ਤਾਂ ਦਿਮਾਗ ਖਰਾਬ ਕੀਤਾ ਮੇਰਾ। ਦੱਸ ਮੈਂ ਹੀ ਕੰਮ ਕਰਨਾ ਵਾ, ਮੇਰੇ ਹੱਥ ਹੀ ਚੜਿਆ ਵਾ ਸਭ ਕੁਝ। ਬੰਦਾ ਲਾਗੋਂ ਇੰਨਾ ਕੁ ਤੇ ਕਰ ਹੀ ਸਕਦਾ ਨਾ ਵੀ ਅਗਲਾ ਬਿਮਾਰ ਵਾ ਤੇ ਚੱਲ ਅਸੀਂ ਲਾਗੋਂ ਕੰਮ ਕਰ ਲੈਂਦੇ ਥੋੜਾ ਬਹੁਤਾ। ਉਹਦੇ ਹੱਥ ਲਾ ਕੇ ਖੁਸ਼ ਨਹੀਂ ਗੀਆਂ।
ਮੰਮੀ, ਤੁਸੀਂ ਇੱਥੇ ਬੈਠੇ ਤੇ ਲਵ ਅੰਦਰ ਆਇਆ ਵਾ।
ਨਹੀਂ, ਮੈਂ ਇੱਥੇ ਕੀ ਬਹਿਣਾ ਵਾ, ਆ ਥੋੜਾ ਜਿਹਾ ਕੰਮ ਸੀ। ਆ ਤੇਰੇ ਪਿਓ ਨੇ ਇੰਨੇ ਖਾਦ ਵਾਲੇ ਬੋਰੇ ਖਿਲਾਰੇ ਸੀ, ਇਹ ਇਕੱਠੇ ਕੁੱਠੇ ਕਰਕੇ ਤੇ ਡੈ ਪਈ ਸਾਂਭਣ।
ਮੰਮੀ, ਇਹ ਤੇ ਗੱਲ ਠੀਕ ਆ, ਹੁਣ ਨਾ ਉਹ ਅੰਦਰ ਬੈਠੇ ਇਕੱਲੇ, ਆਓ ਚੱਲੀਏ ਫਿਰ।
ਗੁਰਲੀਨ, ਮੈਂ ਇੱਕ ਹਿਸਾਬ ਲਾਇਆ, ਪ੍ਰਾਹੁਣੇ ਵੀ ਟਿਕਾ ਨਹੀਂ ਆ, ਕਦੀ ਉੱਥੇ ਚੱਲ ਜਾਂਦਾ, ਕਦੀ ਇੱਥੇ ਆ ਜਾਂਦਾ। ਵੀ ਜੇ ਤੇਰਾ ਨਹੀਂ ਉੱਥੇ ਜੀ ਲੱਗਦਾ ਤਾਂ ਸਾਡੇ ਕੋਲ ਹੀ ਰਹਿ ਲੈ, ਕੁਛ ਨਹੀਂ ਹਾਲ ਇਹਦਾ ਵੀ।
ਮੰਮੀ, ਹਾਂ ਕਿਦਾਂ ਦੀ ਗੱਲ ਕਰਨ ਡੇ? ਜੇ ਤੁਸੀਂ ਮੇਰੀ ਮਾਂ ਹੋ ਕੇ ਗੱਲ ਕਰਨ ਡੇ ਤੇ ਭਰਜਾਈਆਂ ਨੇ ਗੱਲ ਕਰਨਗੀਆਂ। ਜੇ ਏਡੀ ਗੱਲ ਹੈ ਨਾ ਤੇ ਮੈਂ ਵੀ ਉਹਨਾਂ ਨਾਲ ਚੱਲ ਜਾਣੀ ਆ।
ਹਾਏ ਪੁੱਤ, ਤੂੰ ਤੇ ਗੁੱਸਾ ਹੀ ਕਰ ਲਿਆ। ਮੇਰਾ ਵੀ ਉਹ ਪੁੱਤ ਲੱਗਦਾ, ਦਿਨੇ ਆਵੇ ਰਾਤ ਆਏ, ਕਿਤੇ ਮੈਂ ਮੱਥੇ ਵੱਟ ਪਾਉਣਾ? ਮੈਂ ਤਾਂ ਕਦੀ ਵੀ ਨਹੀਂ ਪਾਉਂਦੀ ਪੁੱਤ।
ਉਹ ਮੰਮੀ, ਮੈਂ ਵੀ ਉਦਾਂ ਹੀ ਕਿਹਾ ਵਾ, ਜੇ ਤੁਸੀਂ ਉਦਾਂ ਕਿਹਾ ਵਾ ਤਾਂ ਆਜੋ ਫਿਰ ਚੱਲੀਏ।
ਚੱਲ ਮੇਰੀ ਧੀ। ਲੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਹੋਰ ਸੁਣਾ, ਠੀਕ ਠਾਕ ਆ?
ਹਾਂਜੀ ਮੰਮੀ, ਵਧੀਆ, ਤੁਸੀਂ ਸੁਣਾਓ?
ਪੁੱਤ, ਮੰਮੀ ਦਾ ਆਉਂਦਾ ਫੋਨ?
ਹਾਂਜੀ, ਹਾਂਜੀ।
ਚੱਲ ਬਹਿ ਮੇਰਾ ਪੁੱਤ।
ਮੈਂ ਤਾਂ ਅੱਗੇ ਗੁਰਲੀਨ ਨੂੰ ਕਹਿਣ ਡਿਆ, ਮੈਂ ਵੀ ਹੁੰਦਾ ਰੌਣਕ ਹੀ ਨਹੀਂ, ਘਰ 'ਚ ਕੋਈ ਦਿਖਣ ਹੀ ਨਹੀਂ ਡਿਆ ਹੈਗਾ।
ਮੈਂ ਪੁੱਤ ਹਵੇਲੀ ਵੱਲ ਥੋੜਾ ਜਿਹਾ ਕੰਮ ਕਰਨ ਡਈ ਆ ਤੇ ਮੈਨੂੰ ਆਵਾਜ਼ ਗਈ ਸੀ, ਮੈਂ ਕਿਹਾ ਜਾਪਦਾ ਪ੍ਰਾਹੁਣਾ ਆਇਆ, ਮੈਂ ਕਿਹਾ ਚੱਲ ਥੋੜਾ ਜਿਹਾ ਕੰਮ ਕਰਕੇ ਤੇ ਫੇਰ ਹੀ ਜਾਨੀ ਆ।
ਤੁਸੀਂ ਨਾ ਰੈਸਟ ਕਰਿਆ ਕਰੋ ਥੋੜੀ ਜਿਹੀ। ਇਹ ਆ ਵੀ ਦੋ ਦੋ ਨੂੰਹਾਂ ਨੇ ਤੇ ਹਵੇਲੀ ਬਹੁਤਾ ਨਾ ਜਾਇਆ ਕਰੋ ਹੈਗਾ। ਵੇਖੋ ਕਿੱਦਾਂ ਮੁੜ ਕੇ ਨਾ ਤੁਹਾਡਾ ਬੁਰਾ ਹਾਲ ਹੋਇਆ ਵਾ।
ਉਹ ਚੱਲ ਕੋਈ ਨਹੀਂ ਪੁੱਤ, ਥੋੜਾ ਬਹੁਤਾ ਤਾਂ ਕੰਮ ਕਰਨਾ ਪੈ ਹੀ ਜਾਂਦਾ ਵਾ।
ਹਾਂਜੀ।
ਹੁਣ ਬਿਲਕੁਲ ਹੀ ਬਹਿ ਜਾਈਏ ਫੇਰ ਤਾਂ ਗੋਡਿਆਂ ਤੋਂ ਵੀ ਰਹਿ ਜਾਂਗੇ, ਹੈਂ।
ਇਹ ਤੇ ਇਹ ਤੇ ਮੰਮੀ ਗੱਲ ਤੁਹਾਡੀ ਠੀਕ।
ਹੋਰ ਸੁਣਾ, ਮੰਮੀ ਦਾ ਫੋਨ ਆਉਂਦਾ ਈ?
ਬਸ ਹਾਂ, ਵਧੀਆ ਆਉਂਦਾ। ਇਹ ਦਿਨ ਚ ਇੱਕ ਵਾਰੀ ਕਰ ਦਿੰਦੇ ਆ, ਜਾਂ ਸ਼ਾਮ ਨੂੰ ਤੇ ਜਾਂ ਸਵੇਰੇ।
ਅੱਛਾ, ਮੈਨੂੰ ਇਹ ਦੱਸ, ਤੇਰਾ ਜੀ ਕਿੱਦਾਂ ਲੱਗ ਜਾਂਦਾ?
ਮੰਮੀ, ਕੀ ਦੱਸੀਏ ਹੁਣ ਤੁਹਾਨੂੰ। ਹਾਂ। ਬਾਕੀ ਇਹ ਆ ਵੀ ਤੁਹਾਨੂੰ ਪਤਾ ਫਿਰ ਟਾਈਮ ਪਾਸ ਤੇ ਕਰਨਾ ਹੀ ਪੈਣਾ ਵਾ। ਹੁਣ ਉਹਨਾਂ ਦੀ ਵੀ ਮਜਬੂਰੀ ਆ, ਕੋਈ ਲਾਗੇ ਥਾਂ ਤੇ ਆ ਜਾਣ ਝੱਟ।
ਆਉਣ ਵੱਲੋਂ ਨਹੀਂ ਹਲੇ ਕਹਿੰਦੇ?
ਕਹਿੰਦੇ ਆ ਵੀ ਅਗਲੇ ਸਾਲ ਆਵਾਂਗੇ।
ਅੱਛਾ, ਅੱਛਾ, ਚੱਲ ਕੋਈ ਨਹੀਂ ਪੁੱਤ।
ਤੇ ਨਾਲੇ ਮੰਮੀ, ਮੈਨੂੰ ਗੁਰਲੀਨ ਨੇ ਦੱਸਿਆ ਸੀ ਵੀ ਉਹ ਭਾਬੀ ਨਵ ਦੀ ਰਿਫਿਊਜ਼ਲ ਜਿਹੀ ਆ ਗਈ।
ਆਹੋ ਪੁੱਤ, ਇਹ
ਤੇ ਤੁਸੀਂ ਇਹ ਗੱਲ ਦੀ ਟੈਨਸ਼ਨ ਨਾ ਬਿਲਕੁਲ ਲਿਓ ਹੈਗਾ। ਵੇਖੋ, ਇਨਸਾਨ ਤੇ ਬਥੇਰੇ ਹੱਥ ਪੈਰ ਮਾਰਦਾ, ਪਰ ਮਾਲਕ ਨੇ ਜਿੱਥੇ ਰੱਖਣਾ ਹੁੰਦਾ ਉੱਥੇ ਹੀ ਰੱਖਦਾ। ਕੀ ਪਤਾ ਇਹਦੇ 'ਚ ਮੰਮੀ ਸਾਡਾ ਜ਼ਿਆਦਾ ਫਾਇਦਾ ਨਹੀਂ ਆ, ਆਉਣ ਵਾਲੇ ਸਮੇਂ 'ਚ ਕੁਝ ਜ਼ਿਆਦਾ ਵਧੀਆ ਹੋ ਜੇ, ਇਹ ਕੋਈ ਨਹੀਂ ਪਤਾ ਹੈਗਾ।
ਪੁੱਤ, ਆਪ ਤਾਂ ਸੋਚੀਦਾ ਸੀ ਵੀ ਚੱਲ ਇਹ ਨਿਆਣੇ ਸੈੱਟ ਹੋ ਜਾਣਗੇ, ਸਾਡਾ ਫਿਕਰ ਮੁੱਕ ਜਾਏਗਾ।
ਉਹ ਕੋਈ ਗੱਲ ਨਹੀਂ ਮੰਮੀ ਜੀ, ਪਰਮਾਤਮਾ ਜੋ ਕਰਦਾ ਨਾ, ਉਹਦੇ 'ਚ ਸਾਡਾ ਸਾਰਿਆਂ ਦਾ ਭਲਾ ਹੁੰਦਾ ਵਾ। ਤੇ ਹੋ ਸਕਦਾ ਵਾ ਉਹਨਾਂ ਨੂੰ ਕੋਈ ਇਸ ਤੋਂ ਵਧੀਆ ਕੋਈ ਮਤਲਬ ਹੋ ਜੇ।
ਚਲੋ ਕੋਈ ਨਹੀਂ, ਆਪੇ ਪਰਮਾਤਮਾ ਕਿਤੇ ਗਾਂਹ ਸੁਣ ਲੇਗਾ। ਹਾਂਜੀ। ਫਿਰ ਹੁਣ ਕੀ ਕਰਨਾ ਹੈ?
ਨਾਲੇ ਉਹਨਾਂ ਦੀ ਕਿਹੜੀ ਅਜੇ ਵੀ ਉਮਰ ਲੰਘ ਗਈ ਆ।
ਹਾਂਜੀ।
ਕਿਤੇ ਹੋਰ ਅਪਲਾਈ ਕਰ ਲੈਣਗੇ। ਜ਼ਰੂਰੀ ਥੋੜਾ ਵੀ ਆਪਾਂ ਬਾਹਰ ਦਾ ਹੀ ਜਾਣਾ ਹੁੰਦਾ ਵਾ, ਇੱਥੇ ਵੀ ਗਵਰਨਮੈਂਟ ਜੌਬ ਕਿੰਨੀਆਂ ਨੇ ਵਧੀਆ। ਭਾਬੀ ਜੀ ਪੜ੍ਹੇ ਲਿਖੇ ਨੇ, ਕਿਤੇ ਵੀ ਅਪਲਾਈ ਕਰ ਸਕਦੇ ਆ।
ਬਾਕੀ ਚਲੋ ਕੋਈ ਨਹੀਂ ਪੁੱਤ, ਜਿੱਥੇ ਕਰਮਾਂ ਚ ਆਇਆ ਉੱਥੇ ਹੋ ਜਾਣਾ, ਦਾਣੇ ਪਾਣੀ ਦੀ ਖੇਡ ਹੁੰਦੀ ਹੈ।
ਹਾਂਜੀ, ਤੇ ਡੈਡੀ ਜੀ ਦਾ ਥੋੜਾ ਕਾਹਲਾ ਸੁਭਾਅ ਵਾ, ਮੈਂ ਤਾਂ ਤੁਹਾਨੂੰ ਕਹਿਣ ਡਿਆ ਵਾਂ ਵੀ ਡੈਡੀ ਨੂੰ ਸਮਝਾ ਕੇ ਰੱਖਿਓ।
ਨਹੀਂ ਨਹੀਂ, ਡੈਡੀ ਨੂੰ ਤਾਂ ਬਥੇਰਾ ਸਮਝਾਈਦਾ ਵਾ, ਇੱਕ ਵਾਰੀ ਤਾਂ ਆ ਗਏ ਸੀ ਗੁੱਸੇ 'ਚ।
ਅੱਛਾ।
ਹੁਣ ਉਹਦਾ ਫਰਕ ਪੈ ਗਿਆ ਵਾ।
ਕਿਉਂਕਿ ਪਤਾ ਨੂੰਹਾਂ ਧੀਆਂ ਨੇ, ਮੁੜ ਕੇ ਨਵੇਂ ਨਵੇਂ ਇਹੋ ਜਿਹਾ ਕੰਮ ਹੋ ਜੇ ਨਾ, ਤੇ ਫਿਰ ਚੰਗੇ ਨਹੀਂ ਲੱਗੀਦਾ, ਤੇਰੇ ਇੱਕ ਫੜਕ ਪੈ ਜੇ, ਫਿਰ ਸਾਰੀ ਉਮਰ ਦਾ ਕੰਮ ਹੁੰਦਾ ਵਾ।
ਚੱਲ ਛੱਡ ਥਾਂ ਸਾਰੀਆਂ ਗੱਲਾਂ, ਚਾਹ ਪਾਣੀ ਪੀਤਾ ਈ?
ਚਾਹ ਪਾਣੀ ਆਪੇ ਗੁਰਲੀਨ ਗਈ ਜਾਂਦੀ ਲਿਆਉਂਦੀ ਆ।
ਅੱਛਾ, ਮੈਂ ਜਾਵਾਂ ਫਿਰ।
ਠੀਕ ਹੈ ਮੰਮੀ ਜੀ।
ਵੇਖਨੀ ਆ ਕੋਈ ਚਾਹ ਦੇ ਨਾਲ ਉਹਨਾਂ ਇੱਕ ਚੀਜ਼ ਰੱਖ ਕੇ ਲਿਆਈ, ਏਦਾਂ ਨਾ ਸ਼ੁਦੈਣੇ ਲੈ ਆਵੀਂ।
ਹਾਂਜੀ, ਹਾਂਜੀ। ਮੰਮੀ ਵਿਚਾਰੇ ਉਦਾਂ ਟੈਨਸ਼ਨ ਲੈ ਕੇ ਨਾ ਭਾਬੀ ਦੀ ਅੱਧੇ ਰਹਿ ਗਏ ਅੱਗੇ ਨਾਲੋਂ।
ਆ ਓਏ, ਉਹ ਪ੍ਰਾਹੁਣੇ ਆ ਗਏ ਈ ਓ। ਬੱਲੇ ਬੱਲੇ, ਮੇਰੀ ਧੀ ਆਈ ਆ।
ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਬਸ ਵਧੀਆ ਵਧੀਆ।
ਸਤਿ ਸ਼੍ਰੀ ਅਕਾਲ ਜੀ।
ਆ ਜਾਓ, ਆ ਜਾਓ, ਗਰਮੀ ਬੜੀ ਆ। ਪ੍ਰਾਹੁਣਿਆ, ਆਹ ਮੋਟਰਸਾਈਕਲ ਗਾਂਹ ਹੀ ਕਰ ਲਾ।
ਚਲੋ ਮੈਂ ਕਰ ਦੇਣਾ, ਚਲੋ।
ਆ ਜਾਓ, ਆ ਜਾਓ। ਹੋਰ ਸੁਣਾਓ, ਪਿੰਡ ਦਾ ਕੀ ਹਾਲ ਆ?
ਪੁੱਤ, ਕਰ ਲਿਆ ਕੰਮ ਸਾਰਾ?
ਹਾਂਜੀ ਮੰਮੀ, ਮੈਂ ਕਰਕੇ ਆਈ। ਠੀਕ ਹੋ ਤੁਸੀਂ?
ਠੀਕ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਨਾ ਕੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਪੁੱਤ। ਆ ਗਈ ਮੇਰੀ ਧੀ। ਕੋਈ ਨਹੀਂ ਪੁੱਤ, ਕੋਈ ਗੱਲ ਨਹੀਂ। ਫਿਕਰ ਕਾਹਨੂੰ ਕਰਨੀ ਆ ਤੂੰ?
ਤੁਸੀਂ ਕਿਹੜੀ ਗੱਲੋਂ ਇੰਨੀ ਟੈਨਸ਼ਨ ਲਈ ਏ?
ਪੁੱਤ, ਕੀ ਕਰਦੀ ਮੈਂ, ਹੈਂ? ਤੈਨੂੰ ਪਤਾ ਹੀ ਆ, ਧੀਆਂ ਪੁੱਤਾਂ ਦੀ ਥੋੜੀ ਟੈਨਸ਼ਨ ਹੁੰਦੀ ਆ।
ਹੁੰਦੀ ਤੇ
ਤੂੰ ਕਿਉਂ ਟੈਨਸ਼ਨ ਲਈ ਇੰਨੀ, ਤੂੰ ਦੱਸ ਮੈਨੂੰ ਪਹਿਲਾਂ।
ਮੰਮੀ, ਮੇਰੇ ਤੋਂ ਵੱਧ ਤੇ ਤੁਸੀਂ ਫਿਕਰ ਡਏ ਓ ਕਰਨ। ਏਦਾਂ ਕੀਤਾ ਕੀ ਹੋਣਾ ਵਾ? ਮੈਂ ਵੀ ਬਥੇਰੀ ਟੈਨਸ਼ਨ ਲਈ ਸੀ, ਬੜਾ ਰੋਈ, ਫਿਰ ਮੰਮੀ ਹੁਣਾਂ ਨੇ ਮੈਨੂੰ ਸਮਝਾਇਆ, ਰੋਇਆਂ ਕੀ ਹੋਣਾ ਵਾ? ਜੇ ਰੋਇਆਂ ਕੋਈ ਹੱਲ ਹੁੰਦਾ ਹੋਏ ਨਾ, ਤੇ ਫਿਰ ਮੰਮੀ ਘੱਟ ਹੀ ਕਰਦੇ ਆ।
ਗੱਲ ਤੇ ਪੁੱਤ ਠੀਕ ਆ, ਮੈਨੂੰ ਤੂੰ ਸਮਝਾਉਣ ਡਈ ਆ, ਆਪਣਾ ਮੂੰਹ ਵੇਖਿਆ ਈ? ਇੰਨਾ ਕੁ ਕੀਤਾ ਵਾ, ਥੋੜਾ ਬਹੁਤਾ ਆਪਣੇ ਵੱਲ ਧਿਆਨ ਦੇ। ਕੋਈ ਗੱਲ ਨਹੀਂ, ਕੁਛ ਨਹੀਂ ਹੋ ਗਿਆ, ਫੇਰ ਫਾਈਲ ਲੱਗ ਜੂਗੀ। ਵੀਜ਼ਾ ਤੇ ਪੁੱਤ ਤੇਰਾ ਆਉਣਾ ਹੀ ਆਉਣਾ ਵਾ, ਇਸ ਗੱਲ ਦਾ ਮੈਨੂੰ ਪੂਰਾ ਯਕੀਨ ਵਾ। ਹੁਣ ਨਾ ਤੂੰ ਸੋਚੀਂ, ਚੰਗਾ?
ਕੋਈ ਨਹੀਂ ਮੰਮੀ, ਮੈਂ ਕਿਹੜੀ ਗੱਲੋਂ ਸੋਚਣਾ ਵਾ।
ਮੈਂ ਤੇ ਨਾ
ਤੁਸੀਂ ਵੀ ਨਾ ਇੰਨੀ ਫਿਕਰ ਕਰੋ, ਕੁਛ ਨਹੀਂ ਹੁੰਦਾ।
ਪੁੱਤ ਨਹੀਂ, ਫਿਕਰ ਕੀਤਿਆਂ ਨੀ ਗੀ ਹੁੰਦੀ। ਜਦੋਂ ਇੱਕਦਮ ਮੈਨੂੰ ਅਮਨ ਨੇ ਆ ਕੇ ਦੱਸਿਆ ਨਾ ਵੀ ਆਹ ਕੰਮ ਹੋਇਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਮੈਂ ਕਿਹੜੇ ਵੇਲੇ ਡਿੱਗ ਗਈ, ਕੀ ਮੇਰੇ ਨਾਲ ਬਣਿਆ, ਮੈਨੂੰ ਪਤਾ ਹੀ ਨਹੀਂ ਲੱਗਾ। ਜਦੋਂ ਆਸ ਲਾਈ ਹੋਵੇ ਨਾ ਜ਼ਿਆਦਾ ਤੇ ਇਦਾਂ ਇੱਕਦਮ ਸਦਮਾ ਜਿਹਾ ਲੱਗੇ ਕੋਈ, ਤੇ ਫਿਰ ਇਦਾਂ ਹੀ ਹੁੰਦਾ ਵਾ।
ਇਹ ਤਾਂ ਤੁਹਾਡੀ ਗੱਲ ਸਹੀ ਆ।
ਪਰ ਮੇਰਾ ਨਾ ਧਿਆਨ ਪੁੱਤ ਤੇਰੇ 'ਚ ਹੀਗਾ। ਆ ਚੰਗਾ ਕੀਤਾ ਤੂੰ ਆ ਗਈ ਆ। ਚੱਲ।
ਮੰਮੀ, ਮੈਨੂੰ ਤੇ ਜਦੋਂ ਇਹਨਾਂ ਨੇ ਦੱਸਿਆ ਨਾ, ਮੈਂ ਤਾਂ ਉਸ ਵੇਲੇ ਕਿਹਾ ਮੈਂ ਮੰਮੀ ਨੂੰ ਮਿਲ ਕੇ ਆਉਣਾ ਵਾ।
ਚੱਲ ਪੁੱਤ, ਆ ਤੂੰ ਚੰਗਾ ਕੀਤਾ ਈ ਓ। ਸ਼ੁਕਰ ਆ ਕਿਤੇ ਰੱਬ ਦਾ, ਮੇਰੀ ਧੀ ਤੇ ਮੇਰੇ ਕੋਲ ਆਈ।
ਮੰਮਾ ਨੂੰ ਪਾਣੀ ਪੀ।
ਪੀਣਾ ਮੰਮੀ ਪਾਣੀ?
ਨਹੀਂ ਪੁੱਤ।
ਜੀਵਨ, ਜਾਣ ਦੇ ਪਰੇ, ਮਸਾਂ ਮਸਾਂ ਕੁੜੀ ਆਈ ਹੈ ਤੇ ਹਾਂ ਚੰਗਾ ਕੰਮ ਆ, ਹੈਂ?
ਡੈਡੀ, ਨਵਦੀਪ ਨਾ ਘਰ ਵੀ ਏਦਾਂ ਹੀ ਕਰਨ ਡਈ ਸੀ। ਇਹਨੂੰ ਮੈਂ ਬੜਾ ਸਮਝਾਇਆ ਤੇ ਫੇਰ ਇੱਥੇ ਆਣ ਕੇ ਉਹ ਕੰਮ ਡੈ ਪਏ ਕਰਨ।
ਉਹ ਚੱਲ ਪੁੱਤ, ਜੇ ਹੁਣ ਨਹੀਂ ਕੰਮ ਬਣਿਆ, ਫੇਰ ਬਣ ਜਾਊਗਾ, ਹੈਂ?
ਹਾਂਜੀ, ਹਾਂਜੀ।
ਤੇ ਕੋਈ ਗੱਲ ਨਹੀਂ, ਇੱਥੇ ਕਿਹੜੀ ਦੁਨੀਆ ਮੁੱਕ ਗਈ ਆ? ਕਿੱਦਾਂ ਬੰਦੇ ਘਲਾਉਣ ਵਾਲੇ ਚੱਲ ਗਏ ਕਿਤੇ।
ਸਾਰਿਆਂ ਨਾਲ ਹੀ ਹੋ ਜਾਂਦਾ ਵਾ, ਸਾਡੇ ਨਾਲ ਕਿਹੜੀ ਵੀ ਚਰਜ ਹੋ ਗਈ ਆ।
ਕੋਈ ਗੱਲ ਹੀ ਨਹੀਂ ਗੀ ਯਾਰ।
ਭਾਜੀ, ਮੈਂ ਤੇ ਮੰਮੀ ਨੂੰ ਪਹਿਲਾਂ ਹੀ ਸਮਝਾਇਆ ਸੀ ਵੀ ਨਵ ਦੇ ਆਇਆਂ ਏਦਾਂ ਨਾ ਕਰਿਓ, ਤੇ ਫਿਰ ਵੀ ਨਹੀਂ ਹਟਣ ਡੇ।
ਪੁੱਤ, ਮੇਰਾ ਕਿਹੜਾ ਵੱਸ ਵਾ? ਮੈਂ ਚਾਹੁੰਨੀ ਆ ਵੀ ਮੈਂ ਏਦਾਂ ਕਰਾਂ, ਪਰ ਨਾ ਆਪਣੇ ਆਪ ਹੀ ਸਾਰਾ ਕੁਝ ਹੋ ਜਾਂਦਾ ਵਾ। ਧੀ ਨੂੰ ਵੇਖ ਕੇ ਨਾ ਰਿਹਾ ਹੀ ਨਹੀਂ ਗਿਆ ਮੇਰੇ ਕੋਲ। ਚੱਲ ਕੋਈ ਨਹੀਂ ਨਵ, ਤੂੰ ਨਾ ਕੁਛ ਵੀ ਸੋਚੀਂ, ਚੰਗਾ?
ਮੈਂ ਕਿਹੜੀ ਗੱਲੋਂ ਸੋਚਣਾ?
ਆਹੋ, ਕੋਈ ਨਹੀਂ, ਵੇਖਾਂ ਹਾਂ, ਪ੍ਰਾਹੁਣਾ ਤੇਰੇ ਨਾਲ ਵਾ, ਘਰ ਦੇ ਸਾਰੇ ਤੇਰੇ ਨਾਲ ਵਾ। ਚੱਲ ਜੇ ਇੱਕ ਵਾਰੀ ਨਹੀਂ ਗੱਲ ਬਣੀ ਤੇ ਆਪੇ ਦੋਹਰੇ ਬਣ ਜਾਊਗੀ।
ਆਹੋ ਨਾ, ਐਵੇਂ ਟੈਨਸ਼ਨ ਲਿਆ ਕੁਛ ਨਹੀਂ ਹੋਣਾ। ਕੋਈ ਨਹੀਂ, ਫੇਰ ਲਾ ਲਾਂਗੇ ਆਪਾਂ। ਹੌਸਲਾ ਨਾਲੇ ਤੂੰ ਵੀ ਰੱਖ ਤੇ ਮੰਮੀ ਨੂੰ ਵੀ ਦੇ, ਠੀਕ ਹੋਣ ਥੋੜਾ ਜਿਹਾ।
ਠੀਕ ਹੈ, ਕੋਈ ਗੱਲ ਨਹੀਂ।
ਚੱਲ ਪੁੱਤ, ਤੂੰ ਚਾਹ ਬਣਾ ਲਾ ਮੇਰੀ ਧੀ ਹੁਣ।
ਹਾਂਜੀ, ਮੈਂ ਚਾਹ ਬਣਾ ਕੇ ਲਿਆਉਂਦੀ।
ਨਵ, ਉਦਾਂ ਤੇਰੀ ਭਾਬੀ ਵੀ ਬੜੀ ਚੰਗੀ ਆ, ਇਹਨੇ ਨਾ ਬੜਾ ਹੀ ਸਾਥ ਦਿੱਤਾ ਮੇਰਾ। ਵੇਖ ਲਾ, ਉਦਣ ਦੀ ਮੇਰੇ ਲਾਗੇ ਹੀ ਆ, ਇੱਕ ਮਿੰਟ ਮੇਰੇ ਤੋਂ ਦੂਰ ਨਹੀਂ ਹੋਣ ਡਈ। ਕਦੀ ਲੱਤਾਂ ਘੁੱਟਦੀ ਆ, ਕਦੀ ਮਾਲਿਸ਼ ਕਰਦੀ ਆ। ਆਂਦੀ ਮੰਮੀ ਤੁਸੀਂ ਟੈਨਸ਼ਨ ਨਾ ਲਓ ਕਿਸੇ ਗੱਲ ਦੀ। ਤੇ ਮੈਂ ਐਵੇਂ ਇਹਨੂੰ ਮਾੜੀ ਕਹਿੰਦੀ ਹੁੰਦੀ ਸੀਗੀ, ਵਿਚਾਰੀ ਨੂੰ ਤਾਨੇ ਮਾਰਦੀ ਹੁੰਦੀ ਸੀਗੀ। ਜੇ ਇਹਨੇ ਸਬਜੀ ਸੁਬਜੀ ਬਣਾਉਣ ਲੱਗਣਾ ਤਾਂ ਇਹਨੂੰ ਗੱਲਾਂ ਕਰਨੀਆਂ। ਮੈਂ ਇਹਦਾ ਜੀਣਾ ਹੀ ਹਰਾਮ ਕੀਤਾ ਸੀਗਾ।
ਤਾਂ ਹੀ ਤਾਂ ਮੰਮੀ ਮੈਂ ਤੁਹਾਨੂੰ ਸਮਝਾਉਂਦੀ ਹਾਂ ਕਿ ਆਪਣੇ ਹੀ ਕੰਮ ਆਉਂਦੇ ਨੇ, ਪਰ ਤੁਸੀਂ ਵੀ ਨਹੀਂ ਨਾ ਮੁੜਦੇ ਆਪਣੀ ਆਦਤਾਂ ਤੋਂ।
ਵਾਕਈ ਪੁੱਤ।
ਪਤਾ ਤੇ ਫੇਰ ਲੱਗਦਾ ਜਦੋਂ ਮੁਸੀਬਤ ਪੈਂਦੀ ਬੰਦੇ ਤੇ, ਕੌਣ ਆਪਣੇ ਲਾਗੇ ਖਲੋਂਦਾ ਵਾ।
ਨਹੀਂ ਪੁੱਤ, ਹੁਣ ਮੇਰੀ ਅੱਖਾਂ ਖੁੱਲ ਗਈਆਂ, ਮੈਨੂੰ ਪਤਾ ਲੱਗ ਗਿਆ ਵਾ ਹੁਣ। ਹੁਣ ਨਹੀਂ ਮੈਨੂੰ ਮਾੜੀ ਕਹਿਣਾ ਕਦੀ ਵੀ।
ਮੰਮੀ ਇਹ ਨਾ ਕਿ ਠੀਕ ਵੀ ਹੋ ਜਾਓਗੇ ਤੇ ਬਾਅਦ ਵਿੱਚ ਵੀ ਨਾ ਭਾਬੀ ਨੂੰ ਕੁਛ ਕਿਹਾ ਕਰਿਓ, ਰਲ ਮਿਲ ਕੇ ਸਗੋਂ ਰਿਓ। ਕਿੰਨਾ ਕਰਦੇ ਨੇ ਆਪਣੇ ਘਰ ਵਾਸਤੇ ਉਹ।
ਕੋਈ ਨੀ ਪੁੱਤ, ਮੈਨੂੰ ਪਤਾ ਵਾ, ਨਹੀਂ ਕਰਦੀ ਪੁੱਤ ਹੁਣ ਮੈਂ, ਹੁਣ ਮੈਨੂੰ ਲੱਗ ਗਈ ਆ, ਠੀਕ ਆ ਨਾ? ਹੁਣ ਨਹੀਂ ਮੈਂ ਕਹਿੰਦੀ ਕੁਛ ਵੀ ਇਹਨੂੰ। ਹੋਰ ਸੁਣਾ, ਤੇਰਾ ਸੱਸ ਸਹੁਰਾ ਠੀਕ ਠਾਕ ਹੀ?
ਹਾਂਜੀ ਮੰਮੀ, ਠੀਕ ਨੇ।
ਉਹਨਾਂ ਤੇ ਨਹੀਂ ਗੱਲ ਕੀਤੀ ਕੋਈ?
ਨਹੀਂ ਨਹੀਂ ਮੰਮੀ, ਉਹਨਾਂ ਨੇ ਵੀ ਨਹੀਂ ਕੁਝ ਕਿਹਾ, ਸਗੋਂ ਵੀ ਨਾ ਮੈਨੂੰ ਹੌਸਲਾ ਹੀ ਦਿੰਦੇ ਸੀ ਵੀ ਕੋਈ ਗੱਲ ਨਹੀਂ ਪੁੱਤ, ਫਿਰ ਕੀ ਹੋ ਗਿਆ ਵਾ, ਤੇ ਕੋਈ ਨਹੀਂ ਆਪਾਂ ਫਿਰ ਦੁਬਾਰੇ ਟਰਾਈ ਕਰ ਲਾਂਗੇ ਇੱਕ ਵਾਰ।
ਚੱਲ ਕੋਈ ਨਹੀਂ ਪੁੱਤ, ਉਹਦਾ ਥੋੜੇ ਬਹੁਤੇ ਪੈਸੇ ਤੇ ਖਰਾਬ ਹੋਏ ਹੋਣੇ ਆ।
ਉਹ ਤੇ ਫਿਰ ਮੰਮੀ ਤੁਹਾਨੂੰ ਪਤਾ ਹੀ ਹੈ, ਪੈਸੇ ਤੇ ਫਿਰ ਲੱਗ ਕੇ ਹੀ ਸਾਰੇ ਕੰਮ ਹੁੰਦੇ ਨੇ, ਫ੍ਰੀ ਤੇ ਕੋਈ ਵੀ ਨਹੀਂ ਕਰਦਾ।
ਪਰ ਇੱਕ ਗੱਲ ਵਾ ਨਵ, ਤੇਰੇ ਸੱਸ ਸਹੁਰੇ ਹੈ ਬੜੇ ਚੰਗੇ ਆ ਨਾ।
ਹਾਂਜੀ, ਚੰਗੇ ਨੇ।
ਚਲੋ ਕੋਈ ਨਹੀਂ, ਆਪੇ ਮਾਲਕ ਦੂਜੀ ਵਾਰ ਫਾਈਲ ਲਾਏਂਗੇ ਤੇ ਆਪੇ ਵਾਹਿਗੁਰੂ ਨੇ ਦੇ ਦੇਣਾ ਵੀਜ਼ਾ।
ਹਾਂਜੀ।
ਠੀਕ ਆ ਨਾ? ਫਿਕਰ ਨਾ ਕਰੀ ਹੁਣ ਕਿਸੇ ਗੱਲ ਦਾ ਵੀ।
ਉਦਾਂ ਭਾਜੀ ਨਵ ਦੇ ਨੰਬਰ ਤੇ ਬੜੇ ਵਧੀਆ ਆਏ ਸੀ ਤੇ ਰਿਫਿਊਜ਼ਲ ਕਾਹਤੋਂ ਆ ਗਈ?
ਉਹਨਾਂ ਇਹੋ ਕਾਰਨ ਦੱਸਿਆ ਵੀ ਤੁਸੀਂ ਕੰਟਰੀ ਛੱਡ ਕੇ ਨਹੀਂ ਜਾਣਾ।
ਠੀਕ ਹੈ।
ਹਾਂਜੀ।
ਉਹ ਨਾਲੇ ਪੁੱਤ ਗੱਲ ਦੱਸਾਂ ਕੀ ਆ, ਜਦੋਂ ਦਾਣਾ ਪਾਣੀ ਹੋਇਆ ਨਾ ਉਦੋਂ ਨੂੰ ਹਰ ਇੱਕ ਨੇ ਚੱਲ ਜਾਣਾ ਵਾ। ਠੀਕ ਨਹੀਂ? ਨਹੀਂ ਕਰਮਾਂ 'ਚ ਤੇ ਨਹੀਂ ਗਈ। ਚੱਲ ਫੇਰ ਕਿਤੇ ਗੱਲ ਕਿਤੇ ਨਾ ਕਿਤੇ ਬਣ ਜੂਗੀ।
ਹਾਂ, ਇਹ ਤਾਂ ਗੱਲਾਂ ਹੈਗੀਆਂ। ਇਹ ਭਾਜੀ ਹੁਣ ਹੀ ਕੰਟਰੀਆਂ ਨੇ ਕਾਨੂੰਨ ਕੱਢੇ ਆ, ਪਹਿਲਾਂ ਤੇ ਇਦਾਂ ਹੀ ਸਿਸਟਮ ਚੱਲ ਜਾਂਦਾ ਹੁੰਦਾ ਸੀ।
ਉਹ ਮੇਰੀ ਗੱਲ ਸੁਣ, ਤੂੰ ਤੇ ਕਾਹਲਾ ਹੀ ਪੈ ਗਿਆ ਰਹਿੰਦਾ, ਸਵੇਰੇ ਚੱਲ ਜੀ। ਹਾਂ।
ਬਸ ਕੋਈ ਗੱਲ ਨਹੀਂ, ਚੱਲੀਏ ਹੁਣ, ਘਰ ਦੇ ਵੀ ਟੈਨਸ਼ਨ 'ਚ ਨੇ ਤੇ ਨਾਲੇ ਕੱਪੜਾ ਕੁਪੜਾ ਨਹੀਂ ਲਿਆਂਦਾ ਕੋਈ, ਤੇ ਮੈਂ ਚੱਲ ਇਹਨੂੰ ਛੱਡ ਆਉਣਾ ਵਾ। ਤੇ ਹੁਣ ਕੋਈ ਨਹੀਂ, ਕੋਈ ਨਹੀਂ, ਫੇਰ ਸਹੀ ਕਿਤੇ।
ਉਹ ਚੱਲ ਕੋਈ ਨਹੀਂ, ਇਹਦੇ ਪਾ ਪੂ ਲੈਣੇ ਜੇ ਨਹੀਂ ਲਿਆਂਦੇ ਤੇ। ਹੈ
ਤੇ ਹੁਣ ਤੁਸੀਂ ਦਵੋ ਛੁੱਟੀਆਂ। ਚੰਗਾ ਭਾਜੀ।
ਚਲੋ ਭਾਜੀ ਫਿਰ ਜਾਣਾ ਤੇ ਫਿਰ ਵੇਲੇ ਨਾਲ ਚੱਲ ਜਾਓ ਫਿਰ ਹਨਾ।
ਹਾਂਜੀ ਹਾਂਜੀ
ਹਾਂ,
ਚਲੋ ਮਾਹੌਲ ਵੀ ਖਰਾਬ ਆ।
ਹਾਂਜੀ ਹਾਂਜੀ।
ਉਹ ਨਾਲੇ ਮੇਰੀ ਗੱਲ ਸੁਣ ਪਿੰਦਰ, ਪੈਸੇ ਪੂਸੇ ਮੁੜ ਗਏ ਉਧਰੋਂ ਕਿ ਨਹੀਂ?
ਅਜੇ ਤਾਂ ਨਹੀਂ ਜੇ ਮੁੜੇ ਹੈਗੇ।
ਹੈਂ?
ਹਾਂਜੀ, ਤੇ ਦੋ ਤਿੰਨ ਵਾਰੀ ਇਹੀ ਗਏ ਹਾਂ ਤਾਂ ਫੋਨ ਫਾਨ ਵੀ ਕੀਤੇ ਤੇ ਹੁਣ ਤੇ ਅੱਜ ਫੋਨ ਵੀ ਨਹੀਂ ਚੁੱਕਣ ਡਿਆ।
ਅੱਛਾ। ਅੱਛਾ ਅੱਛਾ।
ਤੇ ਮੈਨੂੰ ਤਾਂ ਹੁਣ ਇਹ ਡਰ ਆ ਵੀ ਕਿਤੇ ਪੈਸੇ ਨਾ ਮਰ ਜਾਣ ਜਿਹੜੇ ਦਿੱਤੇ ਨੇ।
ਉਹ ਚੱਲ
ਉਦਾਂ ਜਿਹਦੇ ਕੋਲ ਅਸੀਂ ਪਹਿਲਾਂ ਗਏ ਹਨਾ, ਉਹ ਜ਼ਿੰਮੇਵਾਰੀ ਵੀ ਪੂਰੀ ਚੁੱਕਦੇ ਸੀ ਤੇ 100% ਆਂਦੇ ਸੀ ਵੀਜ਼ਾ ਵੀ ਆਏਗਾ ਤੇ ਆਏਗਾ ਵੀ ਦੋਵਾਂ ਜੀਆਂ ਦਾ।
ਆਹੋ, ਅੱਛਾ, ਹਾਂ ਹਾਂ, ਠੀਕ ਆ ਠੀਕ ਆ।
ਤੇ ਆਹ ਹੁਣ ਤੁਹਾਡੇ ਕਰਕੇ ਹੀ ਏਜੰਟ ਬਦਲਿਆ ਸੀ, ਤੇ ਹੁਣ ਵੀ ਇਹ ਆ ਵੀ ਤੁਸੀਂ ਥੋੜੀ ਜਿਹੀ ਜ਼ਿੰਮੇਵਾਰੀ ਹੁਣ ਚੁੱਕਿਓ ਵੀ ਪੈਸੇ ਸਾਡੇ ਵਾਪਸ ਕਰਵਾ ਦਿਓ।
ਉਹ ਚੱਲ ਮੇਰੀ ਗੱਲ ਸੁਣ ਲੈ ਪ੍ਰਾਹੁਣਿਆ, ਹੁਣ ਪੁੱਤ ਬਹੁਤੇ ਕਾਹਲੇ ਨਾ ਪਿਓ, ਠੀਕ ਆ?
ਉਹਨੇ ਨਿਕਾਲੇ ਚਲੋ ਕਾਹਨੂੰ ਪੈਣਾ ਮੈਂ
ਆਹੋ, ਪੈਸੇ ਦੇ ਦੇਈਦੇ ਆ ਤੇ ਲੈਣੇ ਮੁੜ ਕੇ ਹੌਸਲੇ ਨਾਲ ਪੈਂਦੇ ਆ।
ਆਹ ਨਹੀਂ, ਚਲੋ ਉਹ ਤੇ ਹੁਣ ਤੁਹਾਡੇ ਕਰਕੇ ਆਪਾਂ ਦਿੱਤੇ ਨੇ, ਆਪਾਂ ਤਾਂ ਉਹਨੂੰ ਜਾਣਦੇ ਵੀ ਹੈ ਨਹੀਂ ਉਹ ਏਜੰਟ ਨੂੰ।
ਆਹੋ, ਓਏ ਆਹੋ, ਚੱਲ ਕੋਈ ਨਹੀਂ, ਅਸੀਂ ਵੀ ਜਾਂਦੇ ਆ ਕਿਸੇ ਵੇਲੇ।
ਹਾਂਜੀ, ਆ ਚਲੋ ਮਾਰਿਓ ਚੱਕਰ ਤੇ।
ਹੈ ਆਹੋ, ਹੁਣ ਪੁੱਤ ਰਿਸ਼ਤੇਦਾਰੀ ਦਾ ਮਾਮਲਾ ਭਾਈ ਤਾਂ ਥੋੜਾ ਰਹਿਣ ਦੇਣਾ ਕੰਮ ਨੂੰ।
ਹਾਂਜੀ ਹਾਂਜੀ, ਤੇ ਚਲੋ ਠੀਕ ਆ ਫਿਰ ਮੈਂ ਚੱਲਦਾ ਆ।
ਹੈ ਆਹੋ, ਚੱਲ ਚਲੋ ਠੀਕ ਹੈ, ਠੀਕ,
ਹਾਂਜੀ
ਖਿਆਲ ਨਾਲ ਜਾਈ ਮੇਰਾ ਪੁੱਤ। ਹੈ ਹਾਂ।
ਹਾਂਜੀ ਹਾਂਜੀ, ਕੋਈ ਨਹੀਂ।
ਡੈਡੀ।
ਹਾਂ।
ਭਾਜੀ ਹੁਣੀ ਆਖਣ ਡੇ ਪੈਸਿਆਂ ਵੱਲੋਂ, ਤੇ ਜੇ ਏਜੰਟ ਨੇ ਪੈਸੇ ਨਾ ਦਿੱਤੇ, ਉਹ ਆਂਦੇ ਤੁਹਾਡੀ ਜ਼ਿੰਮੇਵਾਰੀ ਆ, ਤੇ ਐਵੇਂ ਰਿਸ਼ਤੇਦਾਰੀ ਖਰਾਬ ਹੋਊਗੀ, ਨਵੀਂ ਨਵੀਂ ਰਿਸ਼ਤੇਦਾਰੀ ਆ ਜੇ।
ਮੇਰੀ ਗੱਲ ਸੁਣ ਲੈ, ਮੈਂ ਤੇ ਉਦੋਂ ਪਹਿਲੇ ਦਿਨ ਨਹੀਂ ਪੈਰ ਲਾਉਂਦਾ, ਜਿੱਥੇ ਉਹਨਾਂ ਲਾਈ ਸੀ ਨਾ ਉੱਥੇ ਲੱਗੀ ਰਹਿਣ ਦਿੰਦੇ। ਠੀਕ ਆ, ਬੇੜਾ ਤੇ ਗਰਕ ਤੇਰੀ ਮਾਂ ਦਾ, ਨਵੇਂ ਨਵੇਂ ਥਾਂ ਦੱਸ ਪਾਉਂਦੀ ਆ। ਦੱਸ ਇਹਨੇ ਕਿੰਨੇ ਕੁ ਆਪਣੇ ਨਿਆਣੇ ਘਲਾਏ ਸੀ ਉੱਥੇ, ਹੈ?
ਨਾਲੇ ਏਜੰਟਾਂ ਦੀ ਜ਼ਿੰਮੇਵਾਰੀ ਤੇ ਚੁੱਕਣੀ ਨਹੀਂ ਚਾਹੀਦੀ।
ਉਹੋ ਤੇ ਗੱਲ ਵਾ।
ਚਲੋ ਆਪਣੇ ਹਿਸਾਬ ਨਾਲ ਜਿੱਦਾਂ ਮਰਜ਼ੀ ਉਹ ਭੇਜਦੇ।
ਉਹੋ ਹੀ ਗੱਲ, ਜੇ ਉਹਨਾਂ ਨੇ ਆਪਣੇ ਹਿਸਾਬ ਨਾਲ ਲਾਈ ਹੁੰਦੀ ਨਾ ਤੇ ਐਵਰੇ ਨੂੰ ਚੱਲ ਵੀ ਜਾਣਾ ਸੀ ਉਹਨੇ ਕੁੜੀ ਸਾਡੀ ਨੇ।
ਇਹ ਵੀ ਗੱਲ ਸਹੀ ਆ, ਹੁਣ ਕੀ ਪਤਾ ਕਿੱਦਾਂ ਦਾ ਏਜੰਟ ਹੈਗਾ ਇਹ, ਕਿੱਦਾਂ ਦਾ ਨਹੀਂ।
ਹੁਣ ਪੈਸਿਆਂ ਦਾ ਵੀ ਸੁਣਾ ਗਿਆ ਵਾ।
ਆਹੋ ਚਲੋ ਕਰਨਾ ਹੀ ਪੈਣਾ ਹੁਣ, ਚਲੋ ਮਿਲ ਕੇ ਆਉਂਦੇ ਆ ਕਿਸੇ ਦਿਨ ਜਾ ਕੇ।
ਕੀ ਬੰਦਾ ਕਰੂ, ਉਹੋ ਤੇ ਗੱਲ ਵਾ ਨਾ।
ਤੇ ਨਾਲੇ ਮੰਮੀ ਕਿਤੇ ਰਿਸ਼ਤੇਦਾਰ ਹੋ।
ਨਾਲੇ ਕੀ ਪਤਾ ਯਾਰ ਉਹਨੇ ਕੋਈ ਬੰਦਾ ਘਲਾਇਆ ਕਿ ਨਹੀਂ ਘਲਾਇਆ, ਇਹਨੇ ਇੱਥੇ ਐਵੇਂ ਹੱਥ ਚੁੱਕੀ ਸੀ, ਉਹ ਫਲਾਣਾ ਬੜਾ ਚੰਗਾ ਵਾ, ਉਹਨੇ ਬੜੇ ਬੰਦੇ ਘਲਾਏ ਆ, ਉਹ ਵਜੇ ਆ। ਪਰ ਮੈਂ ਕਹਿੰਦਾ ਵੀ ਕਿਸੇ ਦੀ ਜ਼ਿੰਮੇਵਾਰੀ ਨਹੀਂ ਚੁੱਕਣੀ ਚਾਹੀਦੀ।
ਉਹ ਚਲ
ਜੇ ਪ੍ਰਾਹੁਣਾ ਸਾਡਾ ਇਹਨਾਂ ਅਜੇ ਸਿਆਣਾ ਵਾ, ਚੱਲ ਕਹਿੰਦਾ ਕੋਈ ਗੱਲ ਨਹੀਂ ਮਿਲ ਜਾਣਗੇ ਪੈਸੇ।
ਹਾਂਜੀ।
ਜੇ ਉਹੋ ਜਿਹਾ ਹੁੰਦਾ ਉਹਨੇ ਕਹਿਣਾ ਨਾਲ ਬਹੋ ਮੇਰੇ ਤੇ ਚਲੋ ਪੈਸੇ ਦਵਾਓ ਮੇਰੇ।
ਉਹ ਇਹ ਕਿਹੜਾ ਡੈਡੀ ਨਾਲੇ ਨਿੱਕੇ ਦੇਸ਼ ਦੀ ਗੱਲ ਵਾ, ਰੁਪਈਆ ਵੀ 3-4 ਲੱਖ ਰੁਪਈਆ ਲੈਂਦੇ ਆ ਏਜੰਟ।
ਉਹ ਯਾਰ ਪੰਡਾਂ ਨਾਲ ਰੁਪਈਏ ਲੱਗਦੇ ਆ, ਹੈ ਉਹ ਤੇ ਚੱਕਰ ਆ ਵਿੱਚ। ਚੱਲ ਕੋਈ ਗੱਲ ਨਹੀਂ,
ਚਲੋ ਮੈਂ ਜਾਵਾਂ ਮੋਟਰ ਵੱਲ ਤੇ ਤੁਸੀਂ ਪੀਓ ਚਾਹ ਪਾਣੀ।
ਚੱਲ ਠੀਕ ਹੈ, ਚੰਗਾ ਜਾ।